ਸਤਿ ਸ਼੍ਰੀ ਅਕਾਲ। ਅੱਜ ਪਾਠ ਨੰਬਰ ਛੱਬੀ ਦੇ ਵਿੱਚ ਦੁਲੈਂਕੜ ਮਾਤਰਾ ਨਾਲ ਮੁਹਾਰਨੀ ਕਰਾਂਗੇ। ਇਸ ਤੋਂ ਪਹਿਲਾਂ ਅਸੀਂ ਵੱਖ-ਵੱਖ ਪਾਠ ਦੇ ਵਿੱਚ ਅ,
ਅ, ਆ, ਏ,
ਆ, ਏ, ਈ,
ਈ,
ਉ
ਊ
ਤੱਕ ਮੁਹਾਰਨੀ ਪੜ੍ਹ ਚੁੱਕੇ ਹਾਂ ਅਤੇ ਮੁਹਾਰਨੀ ਦੀਆਂ ਵੱਖ-ਵੱਖ ਮਾਤਰਾ ਨਾਲ ਬਣਨ ਵਾਲੇ ਸ਼ਬਦ ਵੀ ਪੜ੍ਹ ਚੁੱਕੇ ਹਾਂ। ਅੱਜ ਅਸੀਂ ਦੁਲੈਂਕੜ
Dulainkar
ਦੁਲੈਂਕੜ ਮਾਤਰਾ ਦੇ ਨਾਲ ਬਣਨ ਵਾਲੀ ਮੁਹਾਰਨੀ ਤੇ ਉਸ ਦੀ ਵੱਖ-ਵੱਖ ਧੁਨੀ ਦੇ ਬਾਰੇ ਪੜ੍ਹਾਂਗੇ। ਇਹ ਦੁਲੈਂਕੜ, ਇਹ ਮਾਤਰਾ ਦੁਲੈਂਕੜ ਦੀ ਮਾਤਰਾ ਹੈ। ਅੱਖਰ ਦੇ ਹੇਠਾਂ ਲੱਗਦੀ ਹੈ ਦੋ ਲੈਂਕੜ। ਇਸ ਤੋਂ ਪਹਿਲਾਂ ਆਪਾਂ ਔਂਕੜ ਵਾਲੀ ਮਾਤਰਾ ਵਾਲੀ ਪੜ੍ਹ ਚੁੱਕੇ, ਹੁਣ ਇਹ ਦੁਲੈਂਕੜ ਹੈ। ਸ਼ੁਰੂ ਕਰਦੇ ਹਾਂ। ਇਹ ਹੈ ਊੜਾ।
ਊੜਾ।
ਊੜੇ ਨੂੰ ਥੱਲੇ ਮਾਤਰਾ ਜਿਹੜੀ ਲੱਗੀ ਹੈ ਉਹ ਦੁਲੈਂਕੜ ਦੀ ਹੈ। ਊੜੇ ਨੂੰ ਇਹ ਦੁਲੈਂਕੜ ਤੇ ਆਵਾਜ਼ ਪੈਦਾ ਹੁੰਦੀ ਹੈ ਊ। ਇਹ ਊੜਾ ਹੈ ਤੇ ਊੜੇ ਦੇ ਮਾਤਰਾ ਲੱਗੀ ਦੋ ਲੈਂਕੜ ਦੀ ਤੇ ਆਵਾਜ਼ ਪੈਦਾ ਹੋਈ ਊ। ਲੰਬੀ ਆਵਾਜ਼ ਪੈਦਾ ਕਰਨੀ ਹੈ ਊ। ਸ਼ਾਬਾਸ਼, ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ। ਊੜੇ ਦਲੈਂਕੜ ਊ।
ਊੜੇ ਦਲੈਂਕੜ ਊ।
ਸ਼ਾਬਾਸ਼। ਇਹ ਅੱਖਰ ਹੈ ਸੱਸਾ। ਅੱਖਰ ਸੱਸਾ ਹੈ ਤੇ ਆਵਾਜ਼ ਪੈਦਾ ਕਰਦਾ ਹੈ ਸ ਦੀ, ਤੇ ਸੱਸੇ ਦੇ ਹੇਠਾਂ ਮਾਤਰਾ ਲਗਾ ਰਹੇ ਹਾਂ ਆਪਾਂ ਸੂ।
ਸੂ।
ਇਹ ਦੁਲੈਂਕੜ ਦੀ ਮਾਤਰਾ ਲੱਗੀ ਹੇਠਾਂ, ਇਹਨੂੰ ਕਹਿੰਦੇ ਦੁਲੈਂਕੜ ਮਾਤਰਾ। ਦੁਲੈਂਕੜ ਸੱਸੇ ਦੇ ਹੇਠਾਂ ਲੱਗੀ ਦੁਲੈਂਕੜ ਤੇ ਆਵਾਜ਼ ਪੈਦਾ ਹੋਈ ਸੂ। ਸ਼ਾਬਾਸ਼, ਫਿਰ ਬੋਲੋ ਸੱਸੇ ਦਲੈਂਕੜ ਸੂ।
ਸੱਸੇ ਦਲੈਂਕੜ ਸੂ।
ਸੱਸੇ ਦਲੈਂਕੜ ਸੂ।
ਸੱਸੇ ਦਲੈਂਕੜ ਸੂ।
ਹਾਹੇ ਦਲੈਂਕੜ ਹੂ।
ਹਾਹੇ ਦਲੈਂਕੜ ਹੂ।
ਇਹ ਅੱਖਰ ਹਾਹਾ ਹੈ ਤੇ ਆਵਾਜ਼ ਪੈਦਾ ਕਰਦਾ ਹੈ ਹ, ਤੇ ਇਹ ਮਾਤਰਾ ਦੁਲੈਂਕੜ ਦੀ ਹੈ। ਦੁਲੈਂਕੜ ਦੀ ਮਾਤਰਾ ਅੱਖਰ ਦੇ ਹੇਠਾਂ ਲੱਗੇਗੀ ਤੇ ਆਵਾਜ਼ ਹੂ। ਹਾਹੇ ਦੁਲੈਂਕੜ ਹੂ।
ਹਾਏ ਦੁਲੈਂਕੜ ਹੂ।
ਸ਼ਾਬਾਸ਼, ਬਹੁਤ ਵਧੀਆ, ਤਾੜੀਆਂ ਮਾਰੋ। ਇਸ ਤੋਂ ਅੱਗੇ ਪੜ੍ਹਦੇ ਹਾਂ। ਕੱਕੇ ਦੁਲੈਂਕੜ ਕੂ।
ਕੱਕੇ ਦੁਲੈਂਕੜ ਕੂ।
ਕੱਕੇ ਦੁਲੈਂਕੜ ਕੂ।
ਕੱਕੇ ਦੁਲੈਂਕੜ ਕੂ।
ਬਹੁਤ ਵਧੀਆ। ਇਹ ਅੱਖਰ ਹੈ ਕੱਕਾ
ਕੱਕਾ
ਤੇ ਆਵਾਜ਼ ਪੈਦਾ ਕਰਦਾ ਹੈ ਕ ਦੀ। ਜਦੋਂ ਇਸ ਦੇ ਹੇਠਾਂ ਇਹ ਦੁਲੈਂਕੜ ਦੀ ਮਾਤਰਾ ਲੱਗ ਜਾਵੇਗੀ, ਜਿਹੜੀ ਅੱਜ ਆਪਾਂ ਪੜ੍ਹ ਰਹੇ ਹਾਂ, ਤੇ ਇਹ ਆਵਾਜ਼ ਪੈਦਾ ਕਰੇਗਾ ਕੂ।
ਕੂ।
ਕੱਕੇ ਦੁਲੈਂਕੜ ਕੂ।
ਕੱਕੇ ਦੁਲੈਂਕੜ ਕੂ।
ਕੱਕੇ ਦੁਲੈਂਕੜ ਕੂ।
ਕੱਕੇ ਦੁਲੈਂਕੜ ਕੂ।
ਸ਼ਾਬਾਸ਼, ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ। ਕੱਕੇ ਦੁਲੈਂਕੜ ਕੂ।
ਕੱਕੇ ਦੁਲੈਂਕੜ ਕੂ।
ਖੱਖੇ ਦੁਲੈਂਕੜ ਖੂ।
ਖੱਖੇ ਦੁਲੈਂਕੜ ਖੂ।
ਇਹ ਅੱਖਰ ਹੈ ਖੱਖਾ। ਖੱਖਾ ਆਵਾਜ਼ ਪੈਦਾ ਕਰਦਾ ਹੈ ਖ ਦੀ, ਤੇ ਦੋ ਲੈਂਕੜ ਹੇਠਾਂ ਲੱਗੀਆਂ ਤੇ ਖੱਖੇ ਦੁਲੈਂਕੜ ਖੂ।
ਖੱਖੇ ਦੁਲੈਂਕੜ ਖੂ।
ਖੱਖੇ ਦੁਲੈਂਕੜ ਖੂ।
ਖੱਖੇ ਦੁਲੈਂਕੜ ਖੂ।
ਸ਼ਾਬਾਸ਼, ਉੱਚੀ ਆਵਾਜ਼ ਚ ਬੋਲੋ ਸਾਰੇ ਬੱਚੇ। ਖੱਖੇ ਦੁਲੈਂਕੜ ਖੂ।
ਖੱਖੇ ਦੁਲੈਂਕੜ ਖੂ।
ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ। ਗੱਗੇ ਦੁਲੈਂਕੜ ਗੂ।
ਗੱਗੇ ਦੁਲੈਂਕੜ ਗੂ।
ਘੱਗੇ ਦੁਲੈਂਕੜ ਘੂ।
ਘੱਗੇ ਦੁਲੈਂਕੜ ਘੂ।
ਚੱਚੇ ਦੁਲੈਂਕੜ ਚੂ।
ਚੱਚੇ ਦੁਲੈਂਕੜ ਚੂ।
ਛੱਛੇ ਦੁਲੈਂਕੜ ਛੂ।
ਛੱਛੇ ਦੁਲੈਂਕੜ ਛੂ।
ਜੱਜੇ ਦੁਲੈਂਕੜ ਜੂ।
ਜੱਜੇ ਦੁਲੈਂਕੜ ਜੂ।
ਝੱਜੇ ਦੁਲੈਂਕੜ ਝੂ।
ਝੱਜੇ ਦੁਲੈਂਕੜ ਝੂ।
ਟੈਂਕੇ ਦੁਲੈਂਕੜ ਟੂ,
ਟੈਂਕੇ ਦੁਲੈਂਕੜ ਟੂ।
ਠੱਠੇ ਦੁਲੈਂਕੜ ਠੂ,
ਠੱਠੇ ਦੁਲੈਂਕੜ ਠੂ।
ਡੱਡੇ ਦੁਲੈਂਕੜ ਡੂ,
ਡੱਡੇ ਦੁਲੈਂਕੜ ਡੂ।
ਢੱਡੇ ਦੁਲੈਂਕੜ ਢੂ,
ਢੱਡੇ ਦੁਲੈਂਕੜ ਢੂ।
ਨਾਣੇ ਦੁਲੈਂਕੜ ਨੂੰ।
ਨਾਣੇ ਦੁਲੈਂਕੜ ਨੂੰ।
ਸ਼ਾਬਾਸ਼, ਤਾੜੀਆਂ ਮਾਰੋ ਸਾਰੇ ਬੱਚੇ, ਬਹੁਤ ਵਧੀਆ। ਹਾਂਜੀ, ਆਹ ਕਿਹੜਾ ਅੱਖਰ ਹੈ ਜੀ? ਤੱਤਾ। ਤੱਤਾ, ਸ਼ਾਬਾਸ਼। ਤੱਤੇ ਦੋ ਲੈਂਕੜ ਹੇਠਾਂ ਦੋ ਲੈਂਕੜ ਲੱਗ ਗਈਆਂ। ਤੱਤੇ ਦੁਲੈਂਕੜ ਤੂ,
ਤੱਤੇ ਦੁਲੈਂਕੜ ਤੂ।
ਥੱਥੇ ਦੁਲੈਂਕੜ ਥੂ,
ਥੱਥੇ ਦੁਲੈਂਕੜ ਥੂ।
ਦੱਦੇ ਦੁਲੈਂਕੜ ਦੂ,
ਦੱਦੇ ਦੁਲੈਂਕੜ ਦੂ।
ਧੱਦੇ ਦੁਲੈਂਕੜ ਧੂ,
ਧੱਦੇ ਦੁਲੈਂਕੜ ਧੂ।
ਨੰਨੇ ਦੁਲੈਂਕੜ ਨੂੰ।
ਨੰਨੇ ਦੁਲੈਂਕੜ ਨੂੰ।
ਲੰਬੀ ਆਵਾਜ਼ ਪੈਦਾ ਹੋਵੇਗੀ। ਸ਼ਾਬਾਸ਼, ਤਾੜੀਆਂ ਮਾਰੋ ਸਾਰੇ ਬੱਚੇ। ਹਾਂਜੀ, ਇਹ ਕਿਹੜਾ ਅੱਖਰ ਹੈ?
ਪੱਪਾ।
ਪੱਪਾ, ਸ਼ਾਬਾਸ਼, ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ। ਤਾਂ ਪੱਪੇ ਦੇ ਹੇਠਾਂ ਦੋ ਲੈਂਕੜ ਲੱਗ ਗਈ ਤੇ ਪੱਪੇ ਦੁਲੈਂਕੜ ਪੂ,
ਪੱਪੇ ਦੁਲੈਂਕੜ ਪੂ।
ਫੱਫੇ ਦੁਲੈਂਕੜ ਫੂ,
ਫੱਫੇ ਦੁਲੈਂਕੜ ਫੂ।
ਬੱਬੇ ਦੁਲੈਂਕੜ ਬੂ,
ਬੱਬੇ ਦੁਲੈਂਕੜ ਬੂ।
ਭੱਬੇ ਦੁਲੈਂਕੜ ਭੂ,
ਭੱਬੇ ਦੁਲੈਂਕੜ ਭੂ।
ਮੰਮੇ ਦੁਲੈਂਕੜ ਮੂ,
ਮੰਮੇ ਦੁਲੈਂਕੜ ਮੂ।
ਯਈਏ ਦੁਲੈਂਕੜ ਯੂ,
ਯਈਏ ਦੁਲੈਂਕੜ ਯੂ।
ਰਾਰੇ ਦੁਲੈਂਕੜ ਰੂ,
ਰਾਰੇ ਦੁਲੈਂਕੜ ਰੂ।
ਲੱਲੇ ਦੁਲੈਂਕੜ ਲੂ,
ਲੱਲੇ ਦੁਲੈਂਕੜ ਲੂ।
ਵਾਵੇ ਦੁਲੈਂਕੜ ਊ,
ਵਾਵੇ ਦੁਲੈਂਕੜ ਊ।
ਰਾੜੇ ਦੁਲੈਂਕੜ ੜੂ।
ਰਾੜੇ ਦੁਲੈਂਕੜ ੜੂ।
ਸ਼ਾਬਾਸ਼, ਬਹੁਤ ਵਧੀਆ। ਇੱਥੇ ਹੀ ਸਲਾਈਡ ਨੂੰ ਰੋਕ ਕੇ ਇਹ ਦੁਲੈਂਕੜ ਮਾਤਰਾ ਦੀ ਮੁਹਾਰਨੀ ਨੂੰ ਬਾਰ-ਬਾਰ ਬੱਚਿਆਂ ਨੂੰ ਦੁਹਰਾਉਣ ਨੂੰ ਕਹਿਣਾ ਹੈ, ਜਦ ਤੱਕ ਬੱਚੇ ਪੂਰੀ ਤਰ੍ਹਾਂ ਸਿੱਖ ਨਹੀਂ ਜਾਂਦੇ। ਜਦੋਂ ਬੱਚੇ ਪੂਰੀ ਤਰ੍ਹਾਂ ਇਸ ਮੁਹਾਰਨੀ ਨੂੰ ਆਪਣੇ ਆਪ ਬੋਲਣਾ ਸਿੱਖ ਜਾਣਗੇ, ਫਿਰ ਉਸ ਤੋਂ ਅੱਗੇ ਅਸੀਂ ਸ਼ੁਰੂ ਕਰਾਂਗੇ।
ਹਾਂਜੀ ਪਿਆਰੇ ਬੱਚਿਓ, ਇਸ ਤੋਂ ਅੱਗੇ ਅਸੀਂ ਦੁਲੈਂਕੜ ਮਾਤਰਾ ਨਾਲ ਮੁਹਾਰਨੀ ਦੀ ਕੁਝ ਹੋਰ ਦੁਹਰਾਈ ਕਰਦੇ ਹਾਂ। ਪਹਿਲਾਂ ਅਸੀਂ ਪੜ੍ਹ ਚੁੱਕੇ ਹਾਂ ਊੜੇ ਦੁਲੈਂਕੜ ਊ। ਹੁਣ ਅਸੀਂ ਊੜੇ ਦੁਲੈਂਕੜ ਨਹੀਂ ਬੋਲਾਂਗੇ, ਸਿੱਧਾ ਹੀ ਊ ਬੋਲਾਂਗੇ। ਊੜੇ ਦੁਲੈਂਕੜ ਬਾਰੇ ਤਾਂ ਸਾਨੂੰ ਪਤਾ ਲੱਗ ਗਿਆ ਕਿ ਉਹ ਇਹ ਊੜਾ ਦੁਲੈਂਕੜ ਹੈ। ਹੁਣ ਊੜੇ ਦੁਲੈਂਕੜ ਨਹੀਂ ਬੋਲਾਂਗੇ, ਸਿੱਧਾ ਹੀ ਊ ਬੋਲਾਂਗੇ, ਫਿਰ ਇਸ ਨੂੰ ਸੂ ਬੋਲਾਂਗੇ। ਠੀਕ ਪਿਆਰੇ ਬੱਚਿਓ, ਚਲੀਏ ਸ਼ੁਰੂ ਕਰੀਏ।
ਹਾਂਜੀ।
ਸ਼ਾਬਾਸ਼, ਤਾੜੀਆਂ ਮਾਰੋ ਸਾਰੇ ਬੱਚੇ ਇੱਕ ਵਾਰੀ। ਹਾਂਜੀ, ਸ਼ੁਰੂ ਕਰੀਏ। ਊ, ਸੂ, ਹੂ, ਕੂ, ਖੂ, ਖੂ, ਗੂ, ਘੂ, ਊ। ਗੰਗਾ, ਗੰਗੇ Dulainkar ਊ। ਗੰਗਾ, ਗੰਗਾ, ਗੰਗੇ ਨੂੰ ਦੁਲੈਂਕੜ ਊ। ਚੱਚੇ ਦੁਲੈਂਕੜ ਚੂ,
ਚੱਚੇ ਦੁਲੈਂਕੜ ਚੂ।
ਚੂ, ਸ਼ੂ, ਜੂ। ਸ਼ਾਬਾਸ਼, ਤਾੜੀਆਂ ਮਾਰੋ ਫਿਰ। ਝੱਜੇ ਦੁਲੈਂਕੜ ਝੂ,
ਝੱਜੇ ਦੁਲੈਂਕੜ ਝੂ।
ਝੂ,
ਝੂ।
ਯਈਆਂ, ਯਈਆਂ, ਯਈਆਂ ਦੁਲੈਂਕੜ you,
ਯਈਆਂ। ਯਈਆਂ ਦੁਲੈਂਕੜ you.
To, ਠੂ, do, ਢੂ, ਣੂ। ਤਾੜੀਆਂ ਮਾਰੋ ਸਾਰੇ ਬੱਚੇ। ਉੱਚੀ ਆਵਾਜ਼ ਵਿੱਚ ਬੋਲਣਾ ਸਾਰੇ ਬੱਚਿਆਂ ਨੇ।
ਣੂ, ਤੂ, ਥੂ, ਦੂ, ਧੂ। ਸ਼ਾਬਾਸ਼, ਤਾੜੀਆਂ ਮਾਰੋ ਸਾਰੇ ਬੱਚੇ। ਨੰਨੇ ਦੁਲੈਂਕੜ ਨੂੰ,
ਨੰਨੇ ਦੁਲੈਂਕੜ ਨੂੰ।
ਨੂੰ, ਪੂ, ਪੂ, ਫੂ। ਸ਼ਾਬਾਸ਼, ਉੱਚੀ ਆਵਾਜ਼ ਬੋਲੋ ਸਾਰੇ ਬੱਚੇ। ਬੂ, ਭੂ, ਮੂ। ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ ਵੀ, ਬਹੁਤ ਵਧੀਆ ਬੋਲ ਰਹੇ। ਮੂ, ਯੂ, ਰੂ, ਲੂ, ਵੂ, ਵੂ, ੜੂ। ਸ਼ਾਬਾਸ਼। ਇਸੇ ਪ੍ਰਕਾਰ ਇਸ ਨੂੰ ਵੀ ਬਾਰ-ਬਾਰ ਦੁਹਰਾਉਣਾ ਹੈ। ਹਾਂਜੀ ਪਿਆਰੇ ਬੱਚਿਓ, ਇਸ ਤੋਂ ਅੱਗੇ ਫਿਰ ਅਸੀਂ ਕੁਝ ਹੋਰ ਦੁਹਰਾਈ ਕਰਦੇ ਹਾਂ ਮੁਹਾਰਨੀ ਕਾਰਡ ਦੀ ਮਦਦ ਨਾਲ। ਇਹ ਰੰਗੋ ਰੰਗ ਮੁਹਾਰਨੀ ਹੈ। ਅਸੀਂ ਅੱਜ ਪੜ੍ਹ ਰਹੇ ਹਾਂ ਊੜੇ ਨੂੰ ਦੁਲੈਂਕੜ, ਦੁਲੈਂਕੜ ਮਾਤਰਾ ਦੇ ਨਾਲ ਮੁਹਾਰਨੀ ਅਸੀਂ ਪੜ੍ਹ ਰਹੇ ਹਾਂ ਪਾਠ ਨੰਬਰ ਪੱਚੀ ਦੇ ਵਿੱਚ, ਛੱਬੀ ਦੇ ਵਿੱਚ ਦੁਲੈਂਕੜ ਮਾਤਰਾ ਨਾਲ ਮੁਹਾਰਨੀ। ਊੜੇ ਦੁਲੈਂਕੜ ਊ,
ਊੜੇ ਦੁਲੈਂਕੜ ਊ।
ਅਸੀਂ ਪਹਿਲਾਂ ਇਹ ਪੜ੍ਹ ਚੁੱਕੇ ਹਾਂ, ਹੁਣ ਅਸੀਂ ਸਿੱਧਾ ਹੀ ਬੋਲਾਂਗੇ ਊ, ਸੂ, ਹੂ, ਕੂ। ਹਾਂਜੀ, ਇਹ ਕਿਹੜਾ ਅੱਖਰ ਹੈ?
ਖੂ।
ਖੂ। ਖੱਖੇ ਨੂੰ ਦੋ ਲੈਂਕੜ ਲੱਗੀਆਂ ਤੇ ਆਵਾਜ਼ ਪੈਦਾ ਹੋਈ ਖੂ। ਗੂ, ਘੂ, ਚੂ, ਸ਼ੂ, ਚੂ।
ਸ਼ੂ, ਜੂ, ਝੂ, ਟੂ, ਠੂ, do, ਢੂ, ਣੂ। ਸ਼ਾਬਾਸ਼, ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ। ਹਾਂਜੀ, ਇਹ ਕਿਹੜਾ ਅੱਖਰ ਹੈ ਜੀ?
ਤੂ।
ਅੱਖਰ ਤੱਤਾ ਹੈ, ਇਸ ਨੂੰ ਮਾਤਰਾ ਦੁਲੈਂਕੜ ਦੀ ਲੱਗੀ ਹੈ। ਅਸੀਂ ਆਵਾਜ਼, ਇਹ ਦੁਲੈਂਕੜ ਦੀ ਮਾਤਰਾ ਲੱਗਣ ਨਾਲ ਆਵਾਜ਼ ਪੈਦਾ ਹੋਵੇਗੀ ਤੂ। ਦੁਲੈਂਕੜ ਦੀ ਮਾਤਰਾ ਮੈਂ ਤੁਹਾਨੂੰ ਪਹਿਲਾਂ ਸਮਝਾਈ ਸੀ ਨਾ, ਦੱਸਿਆ ਸੀ ਪਾਠ ਦੇ ਸ਼ੁਰੂ ਦੇ ਵਿੱਚ ਬੱਚਿਓ।
ਹਾਂਜੀ।
ਸ਼ਾਬਾਸ਼। ਇਹ ਦੁਲੈਂਕੜ ਦੀ ਮਾਤਰਾ ਹੈ, ਦੋ ਲੈਂਕੜ, ਦੋ ਲਾਵਾਂ ਹੇਠਾਂ ਪੈਂਦੀਆਂ, ਦੋ ਲੈਂਕੜ। ਇਹ ਇਸੇ ਪ੍ਰਕਾਰ ਇੱਥੇ ਦੋ ਲੈਂਕੜ ਲੱਗੀਆਂ। ਤੱਤੇ ਦੁਲੈਂਕੜ ਤੂ,
ਤੱਤੇ ਦੁਲੈਂਕੜ ਤੂ।
ਥੂ, ਦੂ, ਧੂ, ਨੂੰ। ਸ਼ਾਬਾਸ਼। ਇਹ ਕਿਹੜਾ ਅੱਖਰ ਹੈ?
ਊ।
ਪੁੱਤਰ ਜੀ, ਮਾਤਰਾ ਨਾਲ ਲੱਗੇਗੀ ਦੁਲੈਂਕੜ ਦੀ ਤਾਂ ਫਿਰ ਆਵਾਜ਼ ਪੈਦਾ ਹੋਵੇਗੀ ਪੂ ਦੀ। ਅੱਖਰ ਪੱਪਾ ਹੈ ਤੇ ਦੁਲੈਂਕੜ ਲੱਗੀਆਂ ਤੇ ਆਵਾਜ਼ ਪੈਦਾ ਹੋਈ ਪੂ, ਫੂ, ਬੂ। ਸ਼ਾਬਾਸ਼, ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ। ਬੂ, ਭੂ, ਮੂ, ਯੂ, ਰੂ, ਲੂ, ਵੂ, ੜੂ।
ਸ਼ਾਬਾਸ਼, ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ ਬਈ, ਬਹੁਤ ਵਧੀਆ। ਇਸੇ ਪ੍ਰਕਾਰ ਇਹਨਾਂ ਕਾਰਡ ਨੂੰ ਵੀ ਬਾਰ-ਬਾਰ ਦੁਹਰਾਉਣਾ ਹੈ, ਤਦ ਤੱਕ ਦੁਹਰਾਉਣਾ ਹੈ ਜਦ ਤੱਕ ਬੱਚੇ ਪੂਰੀ ਤਰ੍ਹਾਂ ਇਸ ਮੁਹਾਰਨੀ ਨੂੰ ਆਪਣੇ ਆਪ ਬੋਲਣ ਨਾ ਲੱਗ ਜਾਣ। ਜਦ ਬੋਲਣ ਲੱਗ ਜਾਣ ਤਾਂ ਇਸ ਤੋਂ ਅਗਲਾ ਕਦਮ ਕਰਨਾ ਹੈ। ਧੰਨਵਾਦ। ਹਾਂਜੀ ਪਿਆਰੇ ਬੱਚਿਓ, ਹੁਣ ਅਸੀਂ ਟੋਕਵੀਂ ਮੁਹਾਰਨੀ ਪੜਾਂਗੇ Dulainkar matra ਦੇ ਨਾਲ। ਸੱਸੇ ਨੂੰ ਦੁਲੈਂਕੜ ਸੂ,
Dulainkar ਸੂ।
ਹੂ, ਕੂ, ਖੂ, ਗੂ, ਘੂ, ਚੂ, ਸ਼ੂ, ਜੂ, ਝੂ, ਟੂ, ਠੂ, do, ਢੂ, ਤੂ, ਥੂ, ਦੂ, ਧੂ, ਨੂੰ, ਪੂ। ਸ਼ਾਬਾਸ਼, ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ। ਹਾਂਜੀ ਪਿਆਰੇ ਬੱਚਿਓ, ਉਮੀਦ ਕਰਦੇ ਹਾਂ ਹੁਣ ਤੱਕ ਤੁਸੀਂ ਦੁਲੈਂਕੜ ਮਾਤਰਾ ਦੇ ਨਾਲ ਮੁਹਾਰਨੀ ਸਿੱਖ ਚੁੱਕੇ ਹੋਵੋਗੇ। ਹੁਣ ਆਪਾਂ ਅਭਿਆਸ ਕਰਦੇ ਹਾਂ, ਦੇਖਦੇ ਹਾਂ ਕਿ ਹੁਣ ਤੱਕ ਤੁਸੀਂ ਕੀ ਕੁਝ ਸਿੱਖਿਆ ਹੈ। ਮੈਂ ਅੱਖਰ ਤੇ ਉਸ ਨਾਲ ਲੱਗੀ ਦੁਲੈਂਕੜ ਮਾਤਰਾ ਤੇ ਪੁਆਇੰਟਰ ਲਗਾਵਾਂਗਾ, ਤੁਸੀਂ ਦੱਸਣਾ ਕਿ ਉਹ ਕੀ ਆਵਾਜ਼ ਪੈਦਾ ਕਰਦਾ ਹੈ। ਠੀਕ ਹੈ ਬਾਈ, ਸ਼ੁਰੂ ਕਰੀਏ।
ਹਾਂਜੀ।
ਵੀਡੀਓ ਦੇਖ ਰਹੇ ਬੱਚੇ, ਜਦੋਂ ਮੈਂ ਪੁਆਇੰਟਰ ਲਗਾਵਾਂਗਾ ਤਾਂ ਮੇਰੇ ਬੱਚਿਆਂ ਤੋਂ ਪਹਿਲਾਂ ਆਵਾਜ਼ ਪੈਦਾ ਕਰਨਗੇ, ਤਾਂ ਹੀ ਪਤਾ ਲੱਗੇਗਾ ਕਿ ਤੁਸੀਂ ਕੀ ਕੁਝ ਸਿੱਖਿਆ ਹੈ। ਪੁਆਇੰਟਰ ਲਗਾਉਣ ਤੋਂ ਬਾਅਦ ਅਤੇ ਮੇਰੇ ਬੱਚੇ ਬੋਲਣ ਤੋਂ ਪਹਿਲਾਂ ਜਿਹੜਾ ਵਿੱਚ ਸਮਾਂ ਦਿੱਤਾ ਗਿਆ ਹੈ ਉਸ ਦੌਰਾਨ ਤੁਸੀਂ ਬੋਲਣਾ ਹੈ। ਹਾਂਜੀ ਬੋਲੋ, ਵੀਡੀਓ ਦੇਖ ਰਹੇ ਬੱਚੇ ਬੋਲੋ, ਸ਼ਾਬਾਸ਼।
ਊ। ਸੂ। ਸੂ। ਹੂ।
ਸ਼ਾਬਾਸ਼। ਹਾਹੇ ਨੂੰ Dulainkar ਥੱਲੇ ਲੱਗੀ ਤੇ ਆਵਾਜ਼ ਪੈਦਾ ਹੋਈ ਹੂ। ਬਹੁਤ ਵਧੀਆ।
ਕੂ। ਖੂ। ਗੂ। ਕੂ। ਕੂ। ਚੂ। ਸ਼ੂ। ਜੂ।
ਬੋਲੋ, ਸ਼ਾਬਾਸ਼। ਵੀਡੀਓ ਦੇਖ ਰਹੇ ਬੱਚੇ ਬੋਲੋ।
ਚੂ।
ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ ਇੱਕ ਵਾਰੀ। ਜੇਕਰ ਵੀਡੀਓ ਦੇਖ ਰਹੇ ਬੱਚੇ ਇੱਥੇ ਨਹੀਂ ਬੋਲਦੇ ਤਾਂ ਪਹਿਲਾਂ ਇਸ ਵੀਡੀਓ ਦੇ ਪਹਿਲੇ ਭਾਗ ਨੂੰ ਬਾਰ-ਬਾਰ ਦੁਹਰਾਉਣਾ ਹੈ। ਜੇਕਰ ਬੋਲ ਰਹੇ ਹਨ ਤੇ ਅੱਗੇ ਚੱਲਣਾ ਹੈ।
ਟੂ। ਠੂ। Do. Two.
ਣੂ, ਨਾਣੇ ਦੁਲੈਂਕੜ ਣੂ।
ਨਾਣੇ ਦਲੈਂਕੜ ਤੂ। ਥੂ। ਦੂ। ਤੂ। ਨੂੰ।
ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ ਇੱਕ ਵਾਰੀ। ਬਹੁਤ ਵਧੀਆ, ਸ਼ਾਬਾਸ਼।
ਪੂ। ਫੂ। ਬੂ। ਪੂ। ਮੂ। ਲੂ।
ਰੂ।
ਲੂ। ਵੂ। ੜੂ।
ੜੂ। ਸ਼ਾਬਾਸ਼। ਜੇਕਰ ਵਿੱਚ ਵਿੱਚ ਬੱਚੇ ਭੁੱਲਦੇ ਹਨ ਤਾਂ ਇਸ ਸਲਾਈਡ ਨੂੰ ਬਾਰ-ਬਾਰ ਦੁਹਰਾਉਣਾ ਹੈ। ਅੱਜ ਦੇ ਪਾਠ ਨੰਬਰ ਛੱਬੀ ਦੀ ਇੱਥੇ ਹੀ ਸਮਾਪਤੀ ਹੈ। ਅਗਲੇ ਪਾਠ ਵਿੱਚ ਆਪਾਂ ਦੁਲੈਂਕੜ ਮਾਤਰਾ ਦੇ ਨਾਲ ਸ਼ਬਦ ਪੜਾਂਗੇ। ਬਹੁਤ ਬਹੁਤ ਧੰਨਵਾਦ।